ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F news Punjab, ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਵਿਸ਼ਾਲ ਮੈਗਾ ਮਾਰਟ ਦੇ ਬਾਹਰ ਖੜੇ ਹੋਏ ਆ। ਹੁਣੇ ਹੁਣੇ ਇੱਥੇ ਇੱਕ ਰੌਲਾ ਪਿਆ। ਬੱਚੀ ਦੇ ਦੱਸਣ ਮੁਤਾਬਕ ਹੈ ਵੀ ਉਹਦੇ ਅੰਦਰ ਮੈਨੇਜਰ ਨਾਲ ਕੋਈ ਲੜਾਈ ਹੋਈ ਹੈ। ਕਿਸ ਕਾਰਨ ਹੋਈ ਹੈ, ਗੱਲਬਾਤ ਕਰਾਂਗੇ ਬੇਟੀ ਨਾਲ। ਬੇਟੀ, ਕੀ ਨਾਮ ਹੈ ਤੁਹਾਡਾ?
ਰੀਟਾ।
ਕੀ ਗੱਲ ਕੀ ਹੋਈ ਹੈ ਅੰਦਰ?
ਸਰ, ਅਸੀਂ ਕੱਪੜੇ ਲੈਣ ਆਏ ਸੀਗੇ ਤੇ ਮਤਲਬ ਇੱਕ ਸੂਟ ਜਿਹਾ ਲੈ ਰਹੇ ਸੀਗੇ ਤੇ ਉਹਦੇ 'ਚ ਨਾ ਟੈਗ ਸੀਗਾ, ਉਹ ਢਿੱਲਾ ਜਿਹਾ ਸੀਗਾ ਤੇ ਮਤਲਬ ਟਰਾਈ ਕਰਨਾ ਸੀਗਾ ਤੇ ਉਹ ਟੈਗ ਨਿਕਲ ਗਿਆ। ਤੇ ਅਸੀਂ ਮੈਡਮ ਕੋਲ ਗਏ, ਮਤਲਬ ਜਾ ਰਹੇ ਸੀ ਕਿ ਮੈਡਮ, ਸਾਡੇ ਤੋਂ ਨਾ ਗਲਤੀ ਨਾਲ ਟੈਗ ਨਿਕਲ ਗਿਆ ਸੀ। ਮੈਡਮ ਤੋਂ ਸੌਰੀ ਵੀ ਕਿਹਾ, ਮੈਡਮ ਸੌਰੀ, ਸਾਡੇ ਤੋਂ ਟੈਗ ਨਿਕਲ ਗਿਆ। ਬਟ ਉਹਨੇ ਸਾਡੀ ਗੱਲ ਨਹੀਂ ਮੰਨੀ। ਮੈਨੂੰ ਤੇ ਮੇਰੇ ਭਰਾ ਨੂੰ ਉੱਪਰ ਲਿਜਾ ਕੇ, ਉੱਪਰਲੇ ਫਲੋਰ ਤੇ ਸਾਈਡ ਤੇ ਲਿਜਾ ਕੇ ਮੇਰੇ ਤੇ ਮੇਰੇ ਭਰਾ ਦੇ ਚਪੇੜੇ ਮਾਰੇ ਆ। ਗਾਰਡ ਤੋਂ ਵੀ ਪਵਾਇਆ ਤੇ ਆਪ ਵੀ ਇਹਨੇ ਮਾਰੇ ਆ। ਅਸੀਂ ਸੌਰੀ ਕਹੀ ਗਏ, ਅਸੀਂ ਕਿਹਾ ਅਸੀਂ ਜੁਰਮਾਨਾ ਵੀ ਭਰ ਦਾਂਗੇ। ਅਸੀਂ ਆਪਦੇ ਪਾਪਾ ਨੂੰ ਫੋਨ ਕਰਕੇ ਅਸੀਂ ਕਿਹਾ ਜੁਰਮਾਨਾ ਭਰ ਦਾਂਗੇ, ਪਰ ਉਹਨੇ ਗੱਲ ਨਹੀਂ ਮੰਨੀ। ਉਹਨੇ ਸਾਨੂੰ ਪਹਿਲਾਂ ਕੁੱਟਿਆ, ਫਿਰ ਕਹਿੰਦੀ ਕਿ ਮਤਲਬ ਹੁਣ ਜੇ ਤੁਸੀਂ ਐ ਕੀਤਾ ਕਿ ਤੁਹਾਡੇ ਅਸੀਂ ਹੁਣ ਤੁਹਾਨੂੰ ਐ ਮਾਰ ਕੇ ਸਮਝਾ ਰਹੇ ਹਾਂ, ਅਸੀਂ ਹੁਣ ਤੁਹਾਡੇ ਘਰੇ ਕੰਪਲੇਨ ਵੀ ਕਰ ਸਕਦੇ ਹਾਂ, ਮੇਰਾ ਮਤਲਬ ਮੇਰਾ ਪੁਲਿਸ ਦੇ ਨਾਲ ਕੰਟੈਕਟ ਆ, ਮਤਲਬ ਅਸੀਂ ਦੱਸ ਵੀ ਸਕਦੇ ਆ, ਤੁਹਾਡੇ ਫਾਦਰ ਜੇਲ੍ਹ ਜਾਣਗੇ, ਤੁਹਾਡੀ ਕਿੰਨੀ ਬਦਨਾਮੀ ਹੋਗੀ। ਪਹਿਲਾਂ ਸਾਨੂੰ ਮਰਵਾਇਆ, ਬਾਅਦ ਮੈਂ ਫਿਰ ਸਾਨੂੰ ਕਹਿੰਦੀ ਕਿ ਹੁਣ ਤੁਸੀਂ ਮਤਲਬ ਅਸੀਂ ਹੋਰ ਤੁਹਾਨੂੰ ਮਰਵਾ ਸਕਦੇ ਆ, ਤੁਹਾਡੇ ਪਾਪਾ ਨੂੰ ਜੇਲ੍ਹ ਪਹੁੰਚਵਾ ਸਕਦੇ ਆ। ਇਸ ਤਰ੍ਹਾਂ।
ਕਿੰਨੇ ਕੁ ਵਜੇ ਦੀ ਗੱਲ ਹੋਈ ਹੈ?
ਇਹ 3 ਕੁ ਵਜੇ, 3, 3:30 ਵਜੇ ਦੀ ਗੱਲ ਹੋਈ ਹੈ।
ਤੁਸੀਂ ਦੋਨੇ ਹੀ ਆਏ ਸੀਗੇ?
ਅਸੀਂ ਦੋਨੇ ਆਏ ਸੀ।
ਬੇਟਾ, ਕੀ ਨਾਮ ਹੈ ਤੁਹਾਡਾ?
ਆਦਰਸ਼।
ਕੀ ਗੱਲ ਕੀ ਹੋਈ ਹੈ? ਤੁਹਾਡੇ ਨਾਲ ਵੀ ਇਹੀ ਕੁਝ ਹੋਇਆ?
ਮੈਂ ਨਾਲ ਹੀ ਸੀਗਾ ਜੀ। ਇਹ ਉਹ ਸਾਡੇ ਤੋਂ ਗਲਤੀ ਨਾਲ ਟੈਗ ਮਤਲਬ ਕਿ ਖੁੱਲ੍ਹੇ ਟੁੱਟੇ ਸੀਗਾ। ਉਹਨਾਂ ਨੇ ਸਾਨੂੰ ਉੱਤੇ ਬੁਲਾਇਆ, ਮੈਨੇਜਰ ਨੂੰ। ਉਹਨਾਂ ਨੂੰ ਬੁਲਾ ਕੇ ਸਾਨੂੰ ਉੱਤੇ ਲੈ ਕੇ ਚਪੇੜੇ ਚੁਪੇੜੇ ਲਾ ਕੇ ਸਾਨੂੰ ਕਹਿੰਦੇ ਜਿਹੜਾ ਇਹਨਾਂ ਨੇ ਕਿਹਾ ਹੈਗਾ। ਫਿਰ ਉਸ ਤੋਂ ਬਾਅਦ ਸਾਨੂੰ ਸਾਡੇ ਘਰਦਿਆਂ ਨੂੰ ਬੁਲਾਇਆ। ਉਸ ਤੋਂ ਬਾਅਦ ਸਾਨੂੰ ਘਰਦਿਆਂ ਨੂੰ ਬੁਲਾ ਕੇ ਦੱਸਿਆ।
ਕੰਪਲੇਂਟ ਵਗੈਰਾ ਕੀਤੀ ਹੈ ਪੁਲਿਸ ਨਾਲ? ਕੋਈ ਹੋਇਆ ਤੁਹਾਡੀ ਗੱਲ?
ਬੁਲਾਇਆ ਸੀਗਾ ਹਲੇ, ਮਤਲਬ ਪੁਲਿਸ ਵਾਲਿਆਂ ਨੂੰ ਕੰਪਲੇਨ ਕਰਨ ਲਈ ਤੇ ਬੁਲਾਇਆ ਸੀਗਾ।
ਮਾਤਾ ਜੀ ਹੈ ਤੁਹਾਡੇ? ਮਾਤਾ ਜੀ, ਬੱਚੇ ਆਏ ਆ ਦੋਨੇ, ਇਸ ਤਰ੍ਹਾਂ ਦਾ ਬਿਹੇਵ ਕੀਤਾ ਹੈ, ਕਿਵੇਂ ਦੇਖਦੇ ਹੋ?
ਸਰ, ਗਲਤੀ ਹੋਈ। ਇਹਨਾਂ ਨੇ ਬਹੁਤ ਰੂਡਲੀ ਇਹਨਾਂ ਨੂੰ ਕੁੱਟਿਆ ਵਾ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਫਾਦਰ ਸਾਹਿਬ ਵੀ ਹੈਗੇ, ਗੱਲਬਾਤ ਕਰਦੇ ਆ। ਕੀ ਨਾਮ ਹੈ ਬਾਈ ਜੀ ਆਪਣਾ?
ਸਰ, ਰਾਕੇਸ਼ ਕੁਮਾਰ ਹੈ ਸਾਡਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੈਂ ਡੋਗਰ ਬਸਤੀ ਗਲੀ ਨੰਬਰ 8 ਵਿੱਚ ਰਹਿੰਦਾ ਤੇ ਸਾਡੇ ਬੱਚੇ ਨਾ ਇੱਥੇ ਅੱਗੇ ਵੀ ਵਿਸ਼ਾਲ ਮੇਗਾ ਮਾਰਟ 'ਚ ਕਈ ਵਾਰੀ ਆ ਚੁੱਕੇ ਨੇ ਤੇ ਇਹਨਾਂ ਨੇ ਅੱਜ ਆਏ ਤੇ 3 ਵਜੇ ਦੀ ਘਟਨਾ ਜਦੋਂ ਹੋਈ ਹੈ, ਕੋਈ ਇੱਕ ਟੈਗ ਨਿਕਲ ਗਿਆ। ਟੈਗ ਨਿਕਲਣ ਕਰਕੇ ਤੇ ਇਹਨਾਂ ਨੇ ਸਾਡੇ ਬੱਚਿਆਂ ਨੂੰ ਕੁੱਟਿਆ ਹੈ ਦੋਵਾਂ ਨੂੰ ਤੇ ਇਹਨਾਂ ਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ। ਇਹਨਾਂ ਨੇ ਸੌਰੀ ਮੰਗਿਆ, ਸੌਰੀ ਮੰਗਣ ਤੇ ਬਾਵਜੂਦ ਵੀ ਤੇ ਇੱਕ ਜਿਹੜਾ ਗਾਰਡ ਹੈਗਾ ਤੇ ਜਿਹੜੀ ਉਹ ਮੈਮ ਹੈਗੀ ਮੈਨੇਜਰ, ਉਹਨਾਂ ਨੇ ਕੁੱਟਿਆ।
ਲੱਗਦਾ ਨਹੀਂ ਤੁਹਾਨੂੰ ਗੁੰਡਾਗਰਦੀ ਕੀਤੀ ਹੈ ਫਿਰ ਇਹਦਾ ਮਤਲਬ?
ਇਹਨਾਂ ਨੇ ਇੱਕ ਗੁੰਡਾਗਰਦੀ ਦਾ ਇੱਕ ਨੰਗਾ ਨਾਚ ਖੇਲਿਆ ਹੈਗਾ ਔਰ ਇਹਨਾਂ ਨੂੰ ਇਹ ਚੀਜ਼ ਨੂੰ ਇਹਨੂੰ ਦਬਾਇਆ ਜਾਵੇ, ਇਹਦੇ ਤੇ ਕਾਰਵਾਈ ਇਹਨਾਂ ਦੀ ਕੀਤੀ ਜਾਵੇ। ਅਸੀਂ ਨਾ ਤਾਂ ਇਹਨਾਂ ਤੋਂ ਮਾਫੀ, ਨਾ ਤਾਂ ਇਹ ਕੇਸ ਨੂੰ ਸੁਲਹਨਾਮਾ ਕਰਾਂਗੇ, ਰਾਜੀਨਾਮਾ। ਇਹਨਾਂ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ? ਕੋਈ ਆਏ?
ਆਏ ਸੀ, ਸਾਡੇ ਬਲਕਾਰ ਸਰ ਆਏ ਸੀ ਐਸਆਈ। ਉਹਨਾਂ ਨੇ ਵੀ ਪੁੱਛਿਆ ਕਿ ਤੁਸੀਂ ਕਿਉਂ ਕੁੱਟਿਆ ਇਹਨੂੰ? ਕਹਿੰਦੇ ਤੁਸੀਂ ਕੋਈ ਟੀਚਰ ਹੋ, ਮੈਨੇਜਰ ਹੋ?
ਕਹਿੰਦੇ ਨਹੀਂ, ਕਹਿੰਦੇ ਤੁਹਾਡਾ, ਕਹਿੰਦੇ ਸਾਡਾ ਹੱਕ ਹੈ ਸਾਨੂੰ ਸਮਝਾਉਣ ਦਾ। ਕਹਿੰਦੇ ਸਮਝਾਉਣ ਵਾਲੇ ਤੁਸੀਂ ਕੌਣ ਹੁੰਦੇ ਹੋ? ਤੁਹਾਡਾ ਨੁਕਸਾਨ ਹੋਇਆ ਸੀ, ਤੁਸੀਂ ਭਰਪਾਈ ਕਰਦੇ, ਭਰਪਾਈ ਕਰਾਉਂਦੇ ਇਹਨਾਂ ਦੇ ਮਾਪਿਓ ਨੂੰ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਦੀ ਵੀ ਗੱਲ ਨਹੀਂ ਮੰਨੀ, ਉਹਨਾਂ ਦੇ ਵੀ ਐਟੀਟਿਊਡ ਦਿਖਾਇਆ ਤੇ ਥੱਲੇ ਨਹੀਂ ਆਈ। ਉਹਨੂੰ ਬੁਲਾਇਆ ਗਿਆ ਸੀ ਕਿ ਨੀਚੇ ਆ ਕੇ ਗੱਲਬਾਤ ਕਰੋ, ਨਹੀਂ ਮੰਨੀ।
ਹੁਣ ਕੀ ਮੰਗ ਕੀ ਹੈ ਤੁਹਾਡੀ? ਮਾਫੀ ਮੰਗਾਉਣੀ ਹੈ ਕਿ ਪਰ
ਅਸੀਂ ਮੰਗ ਹੈ ਕਿ ਅਸੀਂ ਜੀ ਇਹਨਾਂ ਤੋਂ ਮਾਫੀ ਨਹੀਂ ਮੰਗਦੇ, ਇਹਨਾਂ ਤੇ ਤਾਂ ਸਖਤ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਹ ਕਿਸੇ ਹੋਰ ਕਸਟਮਰ ਨਾਲ ਇਹੋ ਜਿਹਾ ਵਿਵਹਾਰ ਨਾ ਕਰ ਸਕਣ।
ਤਾਂ ਬੱਚੇ ਸੀਗੇ ਦੋਨੇ, ਉਹਨਾਂ ਦੇ ਫਾਦਰ ਸੀ, ਉਹਨਾਂ ਨੇ ਦੱਸੀ ਗੱਲਬਾਤ। ਮੈਨੇਜਰ ਨਾਲ ਜ਼ਰੂਰ ਗੱਲਬਾਤ ਕਰਾਂਗੇ ਇੱਕ ਵਾਰੀ, ਉਹਨਾਂ ਨੂੰ ਪੁੱਛਾਂਗੇ ਘਟਨਾ ਹੋਈ ਕਿਵੇਂ ਹੈ, ਕੀ ਕਾਰਵਾਈ ਕਰੋਗੇ ਉੱਤੇ।
ਕੀ ਮਾਮਲਾ ਸੀਗਾ ਜੀ?
ਇੱਕ ਨਾ ਰਕੇਸ਼ ਕੁਮਾਰ ਨੇ, ਉਹ faridkot ਸ਼ਹਿਰ ਦਾ ਰਹਿਣ ਵਾਲਾ, ਉਹਨੇ ਕੰਪਲੇਂਟ ਕੀਤੀ ਆ ਵੀ ਉਹਦੇ ਬੱਚਿਆਂ ਨੂੰ ਵਿਸ਼ਾਲ ਮੈਗਾ ਮਾਰਟ 'ਚ ਕੁੱਟਿਆ ਗਿਆ ਤੇ ਉਹਦੇ ਸਬੰਧ ਵਿੱਚ ਵਿਸ਼ਾਲ ਮੈਗਾ ਮਾਰਟ ਆਏ, ਉਹਨਾਂ ਨੂੰ ਬੁਲਾਇਆ ਵਾ, ਦੋਵਾਂ ਪਾਰਟੀਆਂ ਨੂੰ ਦੇਖਦੇ ਆ, ਜੋ ਕਿ ਐਵੀਡੈਂਸ ਦਿੰਦੇ ਆ ਉਹ ਸਾਨੂੰ ਕਾਰਵਾਈ ਕਰ ਦੇਵਾਂਗੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਜੇ ਤਾਂ ਫਿਲਹਾਲ ਬੁਲਾਇਆ ਦੋਨਾਂ ਪਾਰਟੀਆਂ ਨੂੰ, ਦੇਖਦੇ ਆ ਜੋ ਕਿ ਐਵੀਡੈਂਸ ਦਿੰਦੇ ਆ, ਕੋਈ ਕੁੱਟਮਾਰ ਦੀ ਗੱਲ ਆਉਂਦੀ ਸਾਹਮਣੇ ਉਹਦੀ ਕਾਰਵਾਈ ਕਰ ਦਾਂਗੇ।
ਸਰ, ਉਹਨਾਂ ਨੇ ਕੰਪਲੇਂਟ ਦੇ ਕੀ ਦੋਸ਼ ਲਗਾਏ ਗਏ ਆ?
ਕੰਪਲੇਂਟ ਵਿੱਚ ਫਿਲਹਾਲ ਤਾਂ ਕੁੱਟਮਾਰ ਦੀ ਲਾਏ ਉਹਨਾਂ ਨੇ ਦੋਸ਼, ਬਾਕੀ ਦੇਖਦੇ ਆ ਕਿ ਅੱਗੇ ਗੱਲ ਆਉਂਦੀ ਆ, ਫਿਰ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ।